ਹਾਂਜੀ, ਮੇਰਾ ਨਾਮ ਜਸਵੀਰ ਕੌਰ ਹੈ ਜੀ। ਮੈਨੂੰ ਗੋਡਿਆਂ ਦੀ ਬਹੁਤ ਦੇਰ ਤੋਂ ਦਿੱਕਤ ਸੀ। ਜਦੋਂ ਉੱਠਦੀ ਸੀ, ਉਦੋਂ ਮੇਰਾ ਗੋਡਾ ਅੜ ਜਾਂਦਾ ਸੀ ਬਹੁਤ ਜ਼ਿਆਦਾ। ਮੈਂ ਕਈ ਵਾਰ ਤਾਂ ਰੋ ਵੀ ਪੈਂਦੀ ਸੀ, ਇੰਨੀ ਜ਼ਿਆਦਾ ਤਕਲੀਫ ਹੁੰਦੀ ਸੀ। ਹਾਂਜੀ, ਮੇਰਾ ਨਾਮ ਜਸਵੀਰ ਕੌਰ ਹੈ ਜੀ। ਅਸੀਂ ਅਬੋਹਰ ਤੋਂ ਆਏ ਹਾਂ ਜੀ। ਮੈਨੂੰ ਗੋਡਿਆਂ ਦੀ ਬਹੁਤ ਦੇਰ ਤੋਂ ਦਿੱਕਤ ਸੀ। ਪਹਿਲਾਂ ਮੈਂ ਸੋਟੀ ਨਾਲ ਚੱਲਦੀ ਸੀ, ਸੋਟੀ ਦਾ ਸਹਾਰਾ ਮੈਨੂੰ ਘੱਟ ਲੱਗਾ, ਫਿਰ ਮੈਂ ਵਾਕਰ ਨਾਲ ਚੱਲਣ ਲੱਗ ਪਈ। ਵਾਕਰ ਨਾਲ ਵੀ ਮੈਨੂੰ 2 ਸਾਲ ਹੋ ਗਏ ਸੀ, ਮੈਨੂੰ ਬਹੁਤ ਦਿੱਕਤ ਸੀ। ਮੈਂ ਖਾਣਾ ਵੀ ਜੋ ਬਣਾਉਂਦੀ ਸੀ, ਟੇਬਲ ਤੇ ਬੈਠ ਕੇ ਬਣਾਉਂਦੀ ਸੀ, ਬਹੁਤ ਔਖੀ ਸੀ। ਉੱਠਣ ਬੈਠਣ 'ਚ ਮੈਨੂੰ ਬਹੁਤ ਦਿੱਕਤ ਹੁੰਦੀ ਸੀ। ਜਦੋਂ ਉੱਠਦੀ ਸੀ, ਉਦੋਂ ਮੇਰਾ ਗੋਡਾ ਅੜ ਜਾਂਦਾ ਸੀ ਬਹੁਤ ਜ਼ਿਆਦਾ। ਮੈਂ ਕਈ ਵਾਰ ਤਾਂ ਰੋ ਵੀ ਪੈਂਦੀ ਸੀ, ਇੰਨੀ ਜ਼ਿਆਦਾ ਤਕਲੀਫ ਹੁੰਦੀ ਸੀ। ਰੋਜ਼ ਦੀ ਮੈਨੂੰ ਗੋਲੀ ਲੈਣੀ ਪੈਂਦੀ ਸੀ। ਉਹ ਗੋਲੀ ਦਾ ਇੱਕ ਦਿਨ ਅਸਰ ਰਹਿੰਦਾ ਸੀ, ਦੂਜੇ ਦਿਨ ਫਿਰ ਮੈਨੂੰ ਲੈਣੀ ਪੈਂਦੀ ਸੀ। ਮੈਂ ਬਹੁਤ ਔਖੀ ਸੀ। ਫਿਰ ਸਾਨੂੰ ਪਰਮਾਤਮਾ ਦੀ ਕਿਰਪਾ ਦੇ ਨਾਲ ਸਾਨੂੰ ਕਿਸੇ ਨੇ ਨਾਗਪਾਲ ਹਸਪੀਟਲ ਬਠਿੰਡੇ ਦੱਸਿਆ ਵੀ ਉੱਥੇ ਤੁਸੀਂ ਜਾਓ, ਉੱਥੇ ਤੁਸੀਂ ਬਿਲਕੁਲ ਬਹੁਤ ਵਧੀਆ ਇਲਾਜ ਹੁੰਦਾ ਹੈ, ਰੋਬੋਟ ਨਾਲ ਕਰਦੇ ਆ, ਕੋਈ ਤਕਲੀਫ ਨਹੀਂ ਹੁੰਦੀ, ਪੰਜਵੇਂ ਦਿਨ ਤੁਹਾਨੂੰ ਛੁੱਟੀ ਦੇ ਦੇਣਗੇ ਤੁਸੀਂ।